ਰਾਜੇ ਦਾ ਲੜਕਾ ਨਦੀ ਤੇ ਇਸ਼ਨਾਨ ਕਰਨ ਜਾਂਦਾ ਹੁੰਦਾ ਸੀ। ਉੱਥੇ ਵਿਆਹ ਮਾਤਾ ਖੜੀ ਹੁੰਦੀ ਸੀ, ਪਿੱਛੇ ਉਹਦੇ ਹੱਥ ਹੁੰਦੇ ਸੀ, ਨਦੀ ਵੱਲੀ ਪਛਾੜੀ, ਦੂਜੇ ਪਾਸੇ ਮੂੰਹ। ਇੱਕ ਦਿਨ ਰਾਜੇ ਦਾ ਲੜਕਾ ਕਹਿਣ ਲੱਗਾ ਵੀ ਮਾਤਾ, ਮੈਂ ਰੋਜ਼ ਆਉਣਾ, ਤੂੰ ਰੋਜ਼ ਖੜੀ ਹੁੰਨੀ, ਕੀ ਕਰਦੀ ਇੱਥੇ? ਉਹ ਕਹਿੰਦੀ ਤੂੰ ਮੈਥੋਂ ਕੀ ਲੈਣਾ, ਤੂੰ ਨਹਾ ਕੱਪੜੇ ਪਾ, ਤੂੰ ਆਪਦਾ ਜਾ। ਉੱਠ ਗਿਆ। ਦੂਜੇ ਦਿਨ ਫੇਰ ਆਇਆ, ਉਹ ਫੇਰ ਖੜੀ। ਕਹਿੰਦਾ ਮਾਈ ਮਾਤਾ ਅੱਜ ਫੇਰ ਖੜੀ ਐ। ਉਹ ਕਹਿੰਦੀ ਕਾਕਾ ਤੂੰ ਮੈਥੋਂ ਕੀ ਲੈਣਾ, ਜਾ। ਫੇਰ ਉੱਠ ਗਿਆ। ਜਦੋਂ ਤੀਸਰੇ ਦਿਨ ਆਇਆ, ਉਹ ਫੇਰ ਖੜੀ। ਕਹਿੰਦਾ ਮਾਤਾ ਅੱਜ ਫੇਰ ਖੜੀ ਐ, ਕੀ ਕੰਮ ਕਰਦੀ ਐ? ਉਹਨੇ ਬਹੁਤ ਕਿਹਾ, ਕਹਿੰਦਾ ਅੱਜ ਮੈਂ ਪੁੱਛ ਕੇ ਜਾਊਂ। ਉਹ ਕਹਿੰਦੀ ਮੈਂ ਬੰਦੇ ਦੇ ਸੰਜੋਗ ਵਿਜੋਗ, ਮਰਨ ਜੰਮਣ ਉਹ ਲਿਖਦੀ। ਕਹਿੰਦਾ ਅੱਛਾ। ਕਹਿੰਦਾ ਫਿਰ ਮੈਨੂੰ ਇੰਨੀ ਗੱਲ ਦੱਸ ਵੀ ਜਦੋਂ ਤੂੰ ਸੰਜੋਗ ਲਿਖਦੀ ਐ, ਮੇਰਾ ਸੰਜੋਗ ਕਿਹਦੇ ਨਾਲ ਹੋਊ? ਉਹ ਕਹਿੰਦੀ ਤੂੰ ਜਾ, ਕਿਸੇ ਦੇ ਪੈਰ ਨਹੀਂ ਵੇਖੀਦੇ ਹੁੰਦੇ, ਇਹ ਤਾਂ ਲੀਰਾਂ ਦੀ ਖੁੱਦੋ ਆ, ਜੇ ਤਾਂ ਆਪਾਂ ਫਰੋਲ ਲਈ ਤਾਂ ਰੰਗ ਬਰੰਗੀਆਂ ਨਿਕਲਣਗੀਆਂ, ਤੂੰ ਕਾਕਾ ਜਾ। ਕਹਿੰਦਾ ਨਹੀਂ, ਪੁੱਛ ਕੇ ਜਾਊਂ। ਕਹਿੰਦੀ ਤੇਰਾ ਸੰਜੋਗ ਮੈਂ ਹੁਣੇ ਚਿੱਠੀ ਲਿਖੀ ਐ, ਹੋ ਜਾਂਦੀ ਤਰੀ, ਫੜ ਲਾ, ਤੇਰਾ ਸੰਜੋਗ ਤੇਰੀ ਭੈਣ ਨਾਲ ਹੋਣਾ। ਜਦੋਂ ਭੈਣ ਨਾਲ ਕਿਹਾ, ਉਹਨੇ ਚਿੱਠੀ ਸਣੇ ਕੱਪੜੀ ਮਾਰੀ ਛਾਲ ਤੇ ਚਿੱਠੀ ਫੜ ਲਈ, ਪੜ੍ਹਿਆ, ਉਹੀ ਗੱਲ ਲਿਖੀ ਵੀ। ਜਦੋਂ ਘਰੇ ਆਇਆ ਤੇ ਢਿੱਲਾ ਹੋ ਕੇ ਬਹਿ ਗਿਆ। ਰਾਜੇ ਨੇ ਵੀ ਪੁੱਛਿਆ, ਰਾਣੀ ਨੇ ਵੀ ਪੁੱਛਿਆ ਵੀ ਕੀ ਗੱਲ, ਲੜਿਆ ਬੋਲਿਆ? ਉਹ ਕਹਿੰਦਾ ਇੱਕ ਨਦੀ ਕਿਨਾਰੇ ਮਾਈ ਖੜੀ ਹੈ, ਉਹ ਕਹਿੰਦੀ ਮੈਂ ਸੰਜੋਗ ਵਿਜੋਗ ਲਿਖਦੀ ਤੇ ਮੈਂ ਉਹਨੂੰ ਲਿਆ ਪੁੱਛ। ਉਹ ਕਹਿੰਦੀ ਤੇਰਾ ਸੰਜੋਗ ਤੇਰੀ ਭੈਣ ਨਾਲ ਹੋਊ। ਉਹ ਕਹਿੰਦੇ ਆਪਣੇ ਤਾਂ ਕੁੜੀ ਨਹੀਂ, ਐਵੇਂ ਬੁੜੀ ਮਾਰਦੀ ਆ, ਤੈਨੂੰ ਭਕਾਤਾ। ਚਲੋ ਜੀ, ਉਹਨਾਂ ਨੇ ਪੜ੍ਹਨ ਲਾਤਾ ਹੋਰ ਸ਼ਹਿਰ, ਜਿਵੇਂ ਨਾਭਾ ਪਟਿਆਲਾ। ਉਹ ਸ਼ਹਿਰ ਸੀ ਨਦੀ ਤੇ ਜਿੱਥੇ ਉਹ ਪੜ੍ਹਨ ਲੱਗਾ। ਐਸੀ ਕੁਦਰਤ ਨੇ ਖੇਡ ਖੇਡੀ ਤੇ ਰਾਜੇ ਦੇ ਘਰ ਕੁੜੀ ਹੋ ਗਈ। ਰਾਜਾ ਕਹਿੰਦਾ ਵੀ ਮਾਰ ਦਈਏ। ਉਹ ਕਹਿੰਦੀ ਵੀ ਚੱਲ ਆਪਾਂ ਕਾਹਨੂੰ ਮਾਰਨੀ ਇਹ, ਜੇ ਇਹਦੀ ਵਧੀ ਹੋਈ ਕੋਈ ਜਿਹਦੇ ਨਾ ਹੋਇਆ ਉਹ ਫੜ ਲੂਗਾ ਤੇ ਪਾਲ ਲੂਗਾ, ਇਹਦੀ ਜੱਗ ਦੇ ਵਿੱਚ ਜ਼ਿੰਦਗੀ ਰਹਿ ਜੂਗੀ। ਉਹਨਾਂ ਨੇ ਕੱਪੜਿਆਂ 'ਚ ਵਲੇਟ ਕੇ ਤੇ ਤੁਲਾ ਬਣਾ ਲਿਆ, ਤੁਲੇ ਤੇ ਪਾ ਕੇ ਤੇ ਨਦੀ 'ਚ ਤਾਰਤੀ। ਹੁਣ ਤਰੀ ਜਾਂਦੀ ਹੈ। ਜਦੋਂ ਉਹ ਸ਼ਹਿਰ ਦੇ ਨੇੜੇ ਗਈ ਜਿੱਥੇ ਉਹ ਲੜਕਾ ਪੜ੍ਹਦਾ ਸੀ, ਧੋਬੀ ਲੀੜੇ ਧੋਂਦੇ ਹੁੰਦੇ ਸੀ, ਉਹਨਾਂ ਦੇ ਔਲਾਦ ਹੈ ਨਹੀਂ ਸੀ, ਬੇਔਲਾਦੇ ਸੀ। ਅਖੇ ਜਿਸ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਏ। ਹੌਲੀ ਹੌਲੀ ਹਵਾ ਦੇ ਨਾਲ ਜਿੱਧਰ ਨੂੰ ਕੱਪੜੇ ਧੋਂਦੇ ਸੀ ਤੇ ਉਧਰ ਨੂੰ ਤੁਲਾ ਤੁਰ ਪਿਆ, ਉਹਨਾਂ ਦੇ ਹੱਥ ਦੇ ਨੇੜੇ ਜਾ ਵੜਿਆ। ਧੋਬਣ ਕਹਿੰਦੀ ਜੇ ਤਾਂ ਫੜਦੇ ਆ ਤਾਂ ਵੀ ਕੋਹੜੀ ਆ ਵੀ ਪਤਾ ਨਹੀਂ ਕੀ ਆ, ਤੇ ਜੇ ਛੱਡਦੇ ਕਲੰਕੀ ਆ, ਚਲੋ ਵੇਖੀ ਜਾਊ। ਉਹਨਾਂ ਨੇ ਤੁਲਾ ਫੜ ਲਿਆ, ਫੜ ਕੇ ਜਦੋਂ ਫਰੋਲਿਆ ਤੇ ਵਿੱਚ ਉਹ ਲੜਕੀ, ਬਹੁਤ ਸ਼ਕਲ ਰਾਜੇ ਦੀ ਲੜਕੀ ਸੀ। ਕਹਿੰਦੇ ਵੀ ਵਾਹ, ਤਾਂ ਪਰਮਾਤਮਾ ਨੇ ਪਲੀ ਪਲਾਈ ਦੇਤੀ। ਪਾਲਣਾ ਸ਼ੁਰੂ ਕਰਤੀ, ਪਲਦੀ ਰਹੀ ਪਲਦੀ ਰਹੀ। ਜਦੋਂ ਪੜ੍ਹਨ ਯੋਗ ਹੋਈ ਤੇ ਸਕੂਲ ਲਾਤੀ। ਜਦੋਂ ਸਕੂਲ ਲਾਤੀ ਤੇ ਮੁੰਡਾ ਤੇ ਕੁੜੀ ਉਹ ਬਾਜ਼ਾਰ 'ਚ ਇਕੱਠੇ ਹੋਇਆ ਕਰਨ, ਜਿਵੇਂ ਤੂੰ ਮੇਰੇ ਕੋਲ ਦੀ ਲੰਘ ਗਿਆ, ਮੈਂ ਤੇਰੇ ਕੋਲ ਦੀ ਲੰਘ ਗਿਆ।
ਮੁੰਡੇ ਨੇ ਅੱਖ ਰੱਖ ਲਈ ਉਹਦੇ ਤੇ। ਜਦੋਂ ਅੱਖ ਰੱਖ ਲਈ ਵੀ ਹੋਵੇ ਨਾ ਤਾਂ ਇਹਦੇ ਨਾਲ ਵਿਆਹ ਕਰ ਹੋਵੇ ਨਾ, ਇੰਨੀ ਸ਼ਕਲ। ਇੱਕ ਦਿਨ ਉਹਨੂੰ ਬਾਜ਼ਾਰ 'ਚ ਕਢਾ ਕੇ ਕਹਿਣ ਲੱਗਾ ਵੀ ਕੁੜੀਏ ਤੂੰ ਕਿਹਦੀ ਕੁੜੀ ਐ? ਉਹ ਕਹਿਣ ਲੱਗੀ ਵੀ ਮੈਂ ਧੋਬੀਆਂ ਦੀ ਕੁੜੀ ਐ। ਉਹ ਕਹਿੰਦਾ ਭਲਾ ਤੂੰ ਕਿਸੇ ਦੀ ਵੀ ਹੋਵੇਂ, ਜੇ ਤੇਰਾ ਮਨ ਚਾਹਵੇ ਤਾਂ ਮੇਰੇ ਨਾਲ ਵਿਆਹ ਕਰਾ ਲੇਂਗੀ? ਉਹ ਕਹਿੰਦੀ ਨਾ, ਮਾਂ ਪਿਓ ਨੂੰ ਪੁੱਛ ਕੇ। ਉਹ ਲੜਕੀ ਨੇ ਜਾ ਕੇ ਘਰੇ ਗੱਲ ਕੀਤੀ ਵੀ ਐ ਮੁੰਡਾ ਰਾਜੇ ਦਾ ਮੇਰੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ, ਜੇ ਤੁਸੀਂ ਕਹੋ ਤਾਂ ਮੈਂ ਕਰਾ ਲਾਂ, ਜੇ ਨਾ ਕਹੋਗੇ ਤਾਂ ਨਹੀਂ ਕਰਾਉਂਦੀ। ਉਹਨਾਂ ਨੇ ਸੋਚਿਆ ਵੀ ਰਾਜੇ ਦੇ ਘਰੇ ਜਾ ਵੜੂਗੀ, ਇੱਥੇ ਕੋਈ ਭੁੱਖ ਨੰਗ ਦੇ ਘੁਲੂਗੀ, ਰਾਣੀ ਬਣ ਜੂਗੀ। ਉਹਨਾਂ ਨੇ ਹਾਂ ਕਹਿਤੀ। ਜਦੋਂ ਹਾਂ ਕਹਿਤੀ ਤੇ ਵਿਆਹ ਹੋ ਗਿਆ। ਉੱਥੇ ਮਕਾ- ਮਕਾਨ ਲੈ ਲਿਆ ਉਸੇ ਸ਼ਹਿਰ ਹੀ। ਕੁਝ ਚਿਰ ਹੋ ਗਿਆ ਰਹਿੰਦਿਆਂ ਨੂੰ, ਉਹਦੇ ਪੇਟੋਂ ਬੱਚੇ ਦੀ ਮੈਦਵਾਰੀ ਹੋ ਗਈ ਉਹ ਲੜਕੀ ਦੇ। ਉਸ ਨੂੰ ਕਹਿਣ ਲੱਗੀ ਵੀ ਮੇਰਾ ਤੂੰ ਸ਼ਹਿਰ ਵੀ ਵੇਖ ਲਿਆ, ਮੇਰੇ ਸ਼ਹਿਰ ਸ਼ਾਦੀ ਵੀ ਕਰਾ ਲਈ, ਆਪਦਾ ਸ਼ਹਿਰ ਵਿਖਾ, ਲੈ ਕੇ ਚੱਲ ਮੈਨੂੰ ਆਪਦਾ ਮਾਂ ਪਿਓ ਵਿਖਾ। ਉੱਥੋਂ ਜਦੋਂ ਲੈ ਕੇ ਆਇਆ ਤੇ ਮਹਿਲਾਂ ਚ ਆਇਆ ਤੇ ਦੂ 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 ਹੋ ਗਈ ਵੀ ਰਾਜੇ ਦੇ ਲੜਕੇ ਨੇ ਵਿਆਹ ਕਰਾਇਆ, ਵਿਆਹ ਕਰਾਇਆ, ਕੁੜੀ ਲੜਕੇ ਤੋਂ ਵੀ ਸੁਨੱਖੀ ਤੇ ਸੋਹਣੀ ਹੈ। ਮਾਰ ਵਧਾਈਆਂ ਵਾਲਿਆਂ ਨੇ ਵਿਹੜਾ ਭਰਤਾ। ਜਦੋਂ ਵਿਹੜਾ ਭਰਤਾ ਤੇ ਦੂਜੇ ਦਿਨ ਉਹ ਫੇਰ ਗਿਆ ਨਦੀ ਤੇ ਇਸ਼ਨਾਨ ਕਰਨ, ਉਹ ਮਾਈ ਉੱਥੇ ਹੀ ਖੜੀ। ਉਹਨੂੰ ਪੁੱਛਣ ਲੱਗੀ, ਕਹਿੰਦੀ ਬੱਚੂ ਵਿਆਹ ਕਰਾ ਲਿਆ? ਕਹਿੰਦਾ ਹਾਂ। ਕਹਿੰਦੀ ਕਿੱਥੇ? ਕਹਿੰਦਾ ਬਹੁਤ ਸ਼ਹਿਰ ਦੂਰ ਹੈ। ਕਹਿੰਦੀ ਕਿੱਥੇ ਕ? ਕਹਿੰਦੀ ਜਿੱਥੇ ਤੂੰ ਵਿਆਹਿਆ ਉਹ ਧੋਬੀ ਹੈ, ਧੋਬੀਆਂ ਦੀ ਕੁੜੀ ਨਾਲ ਤੂੰ ਵਿਆਹਿਆ ਹੈ, ਉਹ ਤੇਰੀ ਭੈਣ ਹੈ। ਆਪਦੇ ਮਾਂ ਪਿਓ ਨੂੰ ਪੁੱਛ ਲਈ ਵੀ ਕੁੜੀ ਹੋਈ ਸੀ ਕਿ ਨਹੀਂ। ਉਹਨਾਂ ਨੇ ਤੁਲੇ ਤੇ ਤਾਰਤੀ, ਉਹ ਫੜ ਲਈ ਧੋਬੀਆਂ ਨੇ। ਧੋਬੀਆਂ ਨੇ ਕੀਤੀ ਉਹਦੀ ਪਾਲਣਾ, ਤੂੰ ਧੋਬੀਆਂ ਦੇ ਘਰੇ ਵਿਆਹਿਆ। ਉਹ ਸ਼ਰਮ ਖਾ ਗਿਆ, ਸ਼ਰਮ ਖਾ ਕੇ ਤੇ ਨਿਕਲ ਗਿਆ, ਪਤਾ ਹੀ ਨਹੀਂ ਵੀ ਕਿੱਧਰ ਉੱਠ ਗਿਆ। ਹੁਣ ਰਹਿ ਗਈ ਉਹ ਲੜਕੀ ਇਕੱਲੀ। ਉਹਦੇ ਪੇਟੋਂ ਨਵਾਂ ਮਹੀਨਿਆਂ ਪਿੱਛੋਂ ਬੱਚਾ ਪੈਦਾ ਹੋਇਆ। ਜਦੋਂ ਲੜਕਾ ਪੈਦਾ ਹੋਇਆ ਤੇ ਲੜਕਾ ਮੁੰਡਿਆਂ ਦੇ ਵਿੱਚ ਖੇਡਣ ਜਾਇਆ ਕਰੇ, ਜਦੋਂ ਮਾੜੀ ਮੋਟੀ ਸੂਹ ਵਾਲਾ ਹੋ ਗਿਆ, ਉਹਨੂੰ ਮੁੰਡੇ ਕਿਹਾ ਕਰਨ ਜਾ ਪਤਾ ਨਾ ਤੇਰੇ ਮਾਂ ਦਾ ਪਤਾ ਨਾ ਪਿਓ ਦਾ ਪਤਾ। ਜਦੋਂ ਐ ਕਹਿੰਦੇ ਰਹੇ ਤੇ ਉਹ ਆਪਦੀ ਮਾਂ ਨੂੰ ਕਹਿਣ ਲੱਗਾ, ਮਾਂ ਵੀ ਮੇਰਾ ਪਿਓ ਕਿੱਥੇ ਆ, ਪਿਓ ਦੱਸ। ਹੁਣ ਉਹ ਕੀ ਦੱਸੇ? ਜਦੋਂ ਉਹ ਖਹਿੜੇ ਪੈ ਗਿਆ, ਉਹ ਕਹਿਣ ਲੱਗਾ ਵੀ, ਕਹਿੰਦੀ ਉਹ ਰਾਜੇ ਦਾ ਨੌਕਰ ਸੀ, ਘੋੜਿਆਂ ਦਾ ਵਪਾਰ ਕਰਦਾ ਹੁੰਦਾ ਸੀ। ਰਾਜਾ ਜਦੋਂ ਉਹਨੂੰ ਵਪਾਰ ਕਰਨ ਘੱਲਦਾ ਸੀ ਤੇ ਖੁਰਜੀਆਂ ਭਰ ਦਿੰਦਾ ਸੀ ਮਾਇਆ ਦੀਆਂ।
ਅੱਛਾ ਜੀ।
ਉਹ ਮਾਇਆ ਦੇ ਲਾਲਚ ਨਾਲ ਪਤਾ ਨਹੀਂ ਕਿਸੇ ਨੇ ਮਾਰਤਾ, ਕੀ ਬਣਿਆ ਕੀ ਨਾ ਬਣਿਆ, ਉਹ ਘਰੇ ਨਹੀਂ ਆਇਆ। ਕਹਿੰਦਾ ਫਿਰ ਮੈਂ ਆਪਦੇ ਪਿਓ ਨੂੰ ਭਾਲ ਕੇ ਲਿਆਉਣਾ। ਉਹ ਕਹਿੰਦੀ ਇਹ ਵੀ ਸਿਆਪਾ ਪੈ ਗਿਆ ਵੀ ਉਹਨੂੰ ਕਿੱਥੋਂ ਭਾਲੂ ਇਹ, ਉਹਨੂੰ ਭਾਲਣ ਗਿਆ ਕਿਤੇ ਇਹ ਵੀ ਨਾ ਖਤਮ ਹੋ ਜੇ। ਉਹ ਰਿਆੜ ਪੈ ਗਿਆ। ਜਿਵੇਂ ਜਿਵੇਂ ਵੱਡਾ ਹੁੰਦਾ ਗਿਆ ਉਵੇਂ ਉਵੇਂ ਉਹ ਕਵੇ ਮੈਂ ਆਪਦੇ ਪਿਓ ਭਾਲ ਕੇ ਲਿਆਉਣਾ।
ਹੂੰ।
ਉਹ ਕਹਿੰਦੀ ਚੰਗਾ ਇਉਂ ਕਰ, ਜਦੋਂ ਤੂੰ ਜਾਣ ਜੋਗਾ ਹੋ ਗਿਆ ਤੈਨੂੰ ਮੈਂ ਆਪ ਘੱਲੂੰਗੀ,
ਹੂੰ। ਅੱਛਾ ਜੀ।
ਹੱਥੀਂ ਵਿਦਿਆ ਕਰੂੰਗੀ, ਉਹ ਰਸਤੇ ਤੇ ਖੇਡਿਆ ਕਰ।
ਹਾਂ।
ਰਸਤੇ ਤੇ ਖੇਡਿਆ ਕਰੇ। ਕਹਿੰਦੀ ਜਦੋਂ ਬੋਤਿਆਂ ਤੇ ਬੋਤੀਆਂ ਦੀ ਡਾਰ ਆਉਂਦੀ ਹੋਈ ਨਾ, ਉਦੋਂ ਮੈਨੂੰ ਦੱਸਣਾ ਆ ਕੇ।
ਹੂੰ।
ਇੱਕ ਦਿਨ ਬੋਤੇ ਤੇ ਬੋਤੀਆਂ ਦੀ ਡਾਰ ਬਾਗੜ ਕੇ ਲਈ ਆਉਣ।
ਅੱਛਾ।
ਉਹਨੇ ਭੱਜਾ ਭੱਜ ਕੇ ਤੇ ਆਪਦੀ ਮਾਂ ਨੂੰ ਦੱਸਤਾ।
ਹੂੰ।
ਉਹ ਭੱਜੀ, ਉਹਨੇ ਡਾਰ ਰੋਕ ਲਈ। ਉਹਨਾਂ ਨੂੰ ਕਹਿੰਦੀ ਵੀ ਮੈਂ ਬੋਤੀ ਲੈਣੀ ਹੈ ਡਾਰ ਵਾਲਿਆਂ ਨੂੰ।
ਹੂੰ।
ਉਹਨੇ ਆਪਦੀਆਂ ਅੱਖਾਂ ਦੀ ਚਾਨਣੀ ਦੇ ਨਾਲ ਬੋਤੀ ਦੀ ਸ਼ਨਾਖਤ ਕੀਤੀ ਵੀ ਕਿਹੜੀ ਬੋਤੀ ਦੇ ਪੇਟ 'ਚ ਬੱਚਾ, ਜਿਵੇਂ ਆਪਾਂ ਗੱਭਣ ਕਹਿ ਦਈਏ, ਜਿਹੜੇ 'ਚ ਉਹਨੂੰ ਲੱਗੀ ਨਾ ਉਹ ਲੈ ਲਈ ਉਹਨੇ।
ਹੂੰ। ਹਾਂ। ਹੂੰ।
ਪੈਸੇ ਦੇਤੇ ਤੇ ਬੋਤੀ ਦੀ ਪਾਲਣਾ ਸ਼ੁਰੂ ਕਰਤੀ।
ਠੀਕ ਹੈ ਜੀ। ਹਾਂ।
ਜਦੋਂ ਬੋਤੀ ਨੇੜੇ ਆ ਗਈ, ਉਹਨੇ ਘਰੇ
ਹੂੰ। ਅੱਛਾ ਜੀ।
ਕਹਿੰਦੀ ਵੀ ਆਹ ਬੋਤੀ ਸੂਣ ਵਾਲੀ ਆ, ਇਹਦਾ ਬੱਚਾ ਆਪਾਂ ਪੈਦਾ ਨਹੀਂ ਹੋਣ ਦੇਣਾ।
ਹੂੰ। ਹੂੰ।
ਪੇਟ 'ਚ ਰੰਬੀ ਫੇਰ ਕੇ ਤੇ ਬੱਚਾ ਉੱਤੇ ਹੀ ਚੱਕ ਲੈਣਾ। ਉਹਦੇ ਨਾਲ ਗੱਲਬਾਤ ਕਰ ਲਈ, ਕਹਿੰਦਾ ਠੀਕ ਆ। ਜਦੋਂ ਬੋਤੀ ਵੱਟ ਕਰਨ ਲੱਗੀ, ਉਹ ਲੱਦ ਲਿਆ।
ਹੂੰ। ਹੂੰ।
ਉਹਨੇ ਰੰਬੀ ਫੇਰੀ, ਪੇਟ ਪਾੜ ਕੇ ਤੇ ਉਹਦੇ ਚੋਂ ਨਿਕਲਿਆ ਬੋਤਾ।
ਅੱਛਾ।
ਜਿਹੜੀ ਬੋਤੀ ਸੀ ਉਹਨੂੰ ਕਹਿੰਦੀ ਵੀ ਇਹਨੂੰ ਲੈ ਜਾ ਚੱਕ ਕੇ, ਇਹਦਾ ਜਿਹੜਾ ਚਮੜਾ ਉਹ ਲਾਹ ਕੇ ਇਹਦੇ ਚਮੜੇ ਦੀਆਂ ਗੱਦੀਆਂ ਸਿਉਂਦੀ, ਪੂਰਾ ਕਮਾ ਕੇ, ਜਿਵੇਂ ਆਪਾਂ ਕਹਿ ਦਈਏ ਵੀ ਚੰਗੀ ਜੁੱਤੀ ਝਲਕਦੀ ਆ,
ਅੱਛਾ ਜੀ। ਹੂੰ। ਹੂੰ। ਅੱਛਾ ਜੀ। ਹੂੰ।
ਗੱਦੀਆਂ ਸਿਉਂਦੀ।
ਠੀਕ ਹੈ ਜੀ।
ਚਲੋ ਜੀ, ਉਹ ਲੈ ਗਿਆ, ਬੋਤੇ ਦੀ ਪਾਲਣਾ ਕਰਨ ਲੱਗ ਗਈ। ਉਹ ਨਿੱਤ ਕਿਹਾ ਕਰੇ ਮਾਂ ਭਾਲਣ, ਮੈਂ ਜਾਣਾ ਭਾਲਣ। ਜਦੋਂ ਬੋਤਾ ਵੀ ਡਾਰ ਹੋ ਗਿਆ ਤੇ ਉਹ ਵੀ ਡਾਰ ਹੋ ਗਿਆ,
ਹੂੰ।
ਫਿਰ ਉਹਨੇ ਸੁਨਿਆਰਾ ਸੱਦਿਆ।
ਹੂੰ।
ਕਹਿੰਦੀ ਸੋਨੇ ਦਾ ਧਲਿਆਰਾ,
ਹੂੰ।
ਚਾਂਦੀ ਦੀਆਂ ਮੁਹਾਰਾਂ, ਜਿਵੇਂ ਆਪਾਂ ਰੱਸਾ ਉੱਤੇ ਫੜ ਕੇ ਬਹਿ ਜਾਂਦੇ ਕਲਿਆਲਾ, ਸੋਨੇ ਦੀਆਂ ਲਾਟੀਆਂ
ਹੂੰ। ਹੂੰ।
ਇਹ ਬਣਾ ਦੇ। ਜਦੋਂ ਸਾਰਾ ਕੁਛ ਉਹਨੇ ਬਣਵਾ ਲਿਆ, ਕਰ ਲਿਆ, ਪੀਪਾ ਪੰਜੀਰੀ ਦਾ ਕਰਕੇ ਤੇ ਨਾਲ ਬੰਨਤਾ।
ਹੂੰ।
ਕਹਿੰਦੀ ਲਾ ਹੁਣ ਭਾਲ ਕੇ ਲਿਆ।
ਹੂੰ।
ਕਹਿੰਦਾ ਕੀ ਕਹੂੰ ਮੈਂ, ਉਹਦੀ ਕਿਵੇਂ ਪਤਾ ਲੱਗੂ ਮੈਨੂੰ?
ਹੂੰ।
ਉਹ ਕਹਿੰਦੀ ਜਦੋਂ ਤੂੰ ਇੱਥੋਂ ਬੋਤਾ ਤੋਰਿਆ ਨਾ ਤੇ ਅਗਲੇ ਪਿੰਡ ਦੇ ਵਿੱਚ ਦੀ ਲੰਘੀ, ਵਿਚਾਲ ਦੀ, ਜਿੱਥੇ ਸੱਥ 'ਚ ਬੰਦੇ ਬੈਠੇ ਹੁੰਦੇ ਆ, ਉਹ ਤੇਰਾ ਬੋਤਾ ਵੇਖ ਕੇ ਕਹਿਣਗੇ ਵੀ ਬੋਤਾ ਬੜਾ ਸ਼ਿੰਗਾਰਿਆ, ਬੋਤਾ ਬੋਤਾ ਹੀ ਹੈ।
ਹੂੰ। ਅੱਛਾ ਜੀ। ਹੂੰ।
ਕਾਕਾ ਕਿੱਥੇ ਚੱਲਿਆ?
ਹੂੰ।
ਤੂੰ ਕਹੀਂ ਅਣਜੰਮ ਕਰੇ ਤੇ ਮੈਂ ਬੈਠਾ।
ਹਾਂ।
ਉਹ ਬੋਤਾ ਜੰਮਿਆ ਨਹੀਂ ਸੀ, ਪੇਟ ਪਾੜ ਕੇ ਚੱਕਿਆ ਸੀ।
ਹਾਂ।
ਅਣਜੰਮ ਕਰੇ ਤੇ ਮੈਂ ਬੈਠਾ, ਉਹ ਉੱਤੇ ਕਰੇ ਦੀ ਮਾਈ, ਮਾਈ ਦੀਆਂ ਗੱਦੀਆਂ ਸਿਉਂ ਕੇ ਕੱਸੀਆਂ ਸੀ ਉੱਤੇ।
ਹੂੰ। ਹੂੰ। ਹੂੰ।
ਅਣਜੰਮ ਕਰੇ ਤੇ ਮੈਂ ਬੈਠਾ ਤੇ ਉੱਤੇ ਕਰੇ ਦੀ ਮਾਈ, ਪਿਓ ਆਪਦੇ ਨੂੰ ਭਾਲਦਾ ਫਿਰਦਾ ਤੇ ਮਾਂ ਮੇਰੀ ਦਾ ਭਾਈ। ਉਹ ਜਿਹੜਾ ਸੁਣੇ ਕਹੇ ਭੈਣ ਦੇਣੋ ਭੈਣ ਨਾਲ ਵਿਆਹ ਕਿਹੜਾ ਕਰਾ ਲੂ। ਪਿੰਡੋਂ ਪਿੰਡ ਫਿਰਦਾ ਰਿਹਾ, ਸਮਾਂ ਹੋ ਗਿਆ। ਜਿਹੜੇ ਪਿੰਡ ਉਹ ਰਹਿੰਦਾ ਸੀ ਉਸ ਪਿੰਡ ਕਿਤੇ ਕੁਦਰਤ ਨੇ ਮੇਲ ਕਰਤੇ ਤੇ ਉਹ ਰਸਤੇ ਤੇ ਖੜਾ ਤੇ ਦਿਨ ਛਿਪ ਗਿਆ। ਜਦੋਂ ਲੰਘਿਆ ਕੋਲ ਦੀ ਕਹਿੰਦਾ ਆਹਾ ਕਾਕਾ ਬੋਤਾ ਬੜਾ ਸ਼ਿੰਗਾਰਿਆ। ਕਹਿੰਦਾ ਹਾਂ। ਕਿੱਥੇ ਚੱਲਿਆ? ਉਹ ਕਹਿੰਦਾ ਸੁਣ ਲਾ, ਅਣਜੰਮ ਕਰੇ ਤੇ ਮੈਂ ਬੈਠਾ ਤੇ ਉੱਤੇ ਕਰੇ ਦੀ ਮਾਈ, ਪਿਓ ਆਪਦੇ ਨੂੰ ਭਾਲਦਾ ਫਿਰਦਾ, ਮਾਂ ਮੇਰੀ ਦਾ ਭਾਈ। ਜਦੋਂ ਇੰਨੀ ਗੱਲ ਕਹੀ ਤੇ ਕਾਲਜੇ 'ਚ ਜਾ ਖੁੱਬੀ ਵੀ ਮੇਰਾ ਵਿਆਹ ਮੇਰੀ ਭੈਣ ਨਾਲ ਹੋਇਆ ਸੀ, ਇਹ ਪੇਟ ਵਿੱਚ ਸੀ ਕਿ ਖਬਰਾਂ ਉਹੋ ਹੀ ਨਾ ਹੋਵੇ, ਤੇ ਜਿਹੜਾ ਦਿਲ ਸੀ ਨਾ ਪਾਣੀ ਬਣ ਗਿਆ। ਕਹਿੰਦਾ ਕਾਕਾ ਕਿੱਥੇ ਜਾਵੇਂਗਾ, ਹਨੇਰਾ ਹੋ ਜਾਣਾ, ਆ ਜਾ ਮੇਰੇ ਕੋਲੇ ਰਾਤ ਕੱਟ ਲਾ। ਘਰੇ ਲੈ ਗਿਆ ਜਿੱਥੇ ਰਹਿੰਦਾ ਸੀ, ਉੱਤੋਂ ਉਹਦਾ ਸਮਾਨ ਲਾਹਿਆ, ਬੋਤਾ ਝਾੜਿਆ, ਚੁੰਮਿਆ ਵੀ ਮੇਰਾ ਹੀ ਹੈ, ਨਿਸ਼ਾਨਾ ਵੱਜ ਗਿਆ ਪੱਕਾ। ਰੋਟੀ ਟੁੱਕ ਖਵਾਇਆ, ਨਵਾਇਆ ਧਵਾਇਆ, ਰਾਤ ਨੂੰ ਜਦੋਂ ਪਏ ਕਹਿੰਦਾ ਕਾਕਾ ਉਹ ਨਹੀਂ ਤੈਨੂੰ ਸਿਉਣਾ, ਇੰਨੇ ਚਿਰ ਦਾ ਤੂੰ ਤੂੰ ਕਿਉਂ ਤੁਰਿਆ ਫਿਰਦਾ, ਪਿਓ ਤਾਂ ਵੀਹ ਬਣ ਜਾਂਦੇ ਆ। ਉਹ ਕਹਿੰਦਾ ਗੱਲ ਸੁਣ ਲਾ, ਆਹ ਗੱਲ ਮੁੜ ਕੇ ਨਾ ਕਵੀਂ ਜ਼ਬਾਨ ਚੋਂ, ਮੈਂ ਆਪਦਾ ਜਿੰਨਾ ਚਿਰ ਪਿਓ ਨਹੀਂ ਨਾ ਭਾਲਦਾ, ਜੇ ਉਹ ਨਾ ਗਿਆ ਤੇ ਘਰੇ ਮੈਂ ਵੀ ਨਹੀਂ ਜਾਣਾ। ਕਹਿੰਦੀ ਇਹ ਵੀ ਇਹ ਤਾਂ ਇਹ ਵੀ ਜਾਊ। ਫਿਰ ਉਹਨੂੰ ਦੱਸਣਾ ਪੈ ਗਿਆ ਵੀ ਮੇਰਾ ਵਿਆਹ ਹੋਇਆ ਸੀ। ਉਹ ਕਹਿੰਦਾ ਫਿਰ ਤੇਰਾ ਹੋਏ ਤੇ ਜੇ ਤੂੰ ਖੁਦੋਂ ਫਰੋਲੀ ਤਾਂ ਪਤਾ ਲੱਗਾ, ਤੂੰ ਨਹਾ ਕੇ ਆਪਦਾ ਤੁਰਿਆ ਆਉਂਦਾ। ਤੇ ਕਹਿੰਦਾ ਹੁਣ ਜਿਹੜਾ ਕੁਛ ਹੋਣਾ ਸੀ ਹੋ ਗਿਆ, ਤੇ ਘਰੇ ਚੱਲ, ਤੇ ਮੈਨੂੰ ਤਾਂ ਟਿਕਣ ਨਹੀਂ ਦਿੰਦੇ ਆਂਢੀ ਗੁਆਂਢੀ। ਫਿਰ ਉਹ ਆਪਦੇ ਪਿਓ ਨੂੰ ਘਰੇ ਲੈ ਕੇ ਆਇਆ ਸੀ ਕਿ ਪਿਓ ਦੀ ਮੰਜ਼ਿਲ ਇੰਨੀ ਹੈ ਬਸ।